ਬੱਤੀ ਸਾਡੀ ਬਾਜੀ ਦੀ ਜਿੰਦ ਜਾਨ ਚੰਨੀ ਇਹ ਤਾਂ ਤੁਸੀਂ ਦਿੱਥੋਂ ਲਿਖੇ ਲੱਗੀ ਹੈ ਜਿਵੇਂ ਵੀ ਸਾਥੀਆਂ ਨੂੰ ਮੈਂ ਖੁਸ਼ਿਆ ਆਪਣੇ ਬੇਟੇ ਨੂੰ ਜਨਮ ਤੋਂ ਪਹਿਲੇ ਨੂੰ ਕੁਝ ਅਗਾ ਆਪਣਾ ਕਰੀ ਕਿ ਹਾਲ ਬੇਤੀ ਨੇ ਉਹਨਾਂ ਦੀ ਤਰੀਕੀ ਇਹ ਦਾ 52 ਪਰਿਵਾਰ ਸ੍ਰੀਚ ਇੱਕ ਨੇਕ ਇਨਸਾਨ ਸਰ ਲੋਕਾਂ ਦੀ ਬਿਹਤਰੀ ਵਾਸਤੇ ਜੀਰਾ ਸਾਹਿਬ ਨੇ ਦੱਸਿਆ ਪਿਛਲੇ 15 ਤੋਂ 20 ਦਿਨ ਦੇ ਪੱਟੀ ਏਰੀਏ ਨੂੰ ਹੜਾ ਤੋਂ ਬਚਾਉਣ ਵਾਸਤੇ ਸਾਰਾ ਪਰਿਵਾਰ ਹੀ ਲੱਗਾ ਉਹਨਾਂ ਦਾ ਇੱਕ ਬੇਟਾ ਮੈਨੂੰ ਹਸਪੀਟਲ ਮਿਲੇ ਆ ਦੂਜੇ ਹੁਣ ਮਨਜੀਤ ਸਿੰਘ ਹੋਣੀ ਇੱਥੇ ਬੀਤੇ ਨੇ ਉਹਨਾਂ ਦੇ ਭਤੀਜੇ ਵੀ ਵਕੀਲ ਸਾਹਿਬ ਨੇ ਉੱਥੇ ਮਿਲੇ ਸੀ ਬਹੁਤ ਹੀ ਅਫਸੋਸ ਹੈ ਵਿਸ਼ੇਸ਼ ਤੌਰ ਪੰਜਾਬ ਦੇ ਬਾਰੇ ਅਸੀਂ ਤੇ ਉਹ 15 ਸਾਲ ਤਕਰੀਬਨ 1980 ਤੋਂ ਲੈ ਕੇ 99 93 ਜਲਾਨੇ ਨੰਤਰ ਜਿਹੜਾ 15 ਸਾਲ ਦਾ ਦੌਰ ਹੈ ਤੇ ਦਾ ਤਕਰੀਬਨ 1970 ਤੋਂ ਸ਼ੁਰੂ ਹੋਇਆ। RAMESH ਸਾਹਿਬ ਵੀ ਪਹਿਲੇ ਗੋਲਦੇਸ ਹੀ ਮੈਂ ਸੁਣਦੇ ਸੀ। ਅਸੀਂ ਉਹ ਦੌਰ ਚੋਂ ਵੀ ਗੁਜ਼ਰੇ। ਇਹਲਾ ਕਿਹ ਜਿੰਦਾ ਮਾਰਾ ਉਹ ਅਤਵਾਦ ਦਾ ਦੌਰ ਸੀ। ਉਹਨਾਂ ਨੂੰ ਵੀ ਵਾੜਾ ਹੋਣਾ ਜਿਹੜਾ ਜਵਾਹਰ ਲਾਲ ਨਹਿਰਸਰ ਦਾ ਦੌਰ ਇਹ ਕੰਮ ਸੀ ਕੋਈ ਫਰਕ ਨਹੀਂ ਉਹੀ ਰੂਪ ਧਾਰਨ ਕਰ ਰਿਹਾ ਹੈ ਇਸ ਦੌਰ ਦੇ ਵਿੱਚ ਜਿਹੜੀ ਹੋਰ ਖਤਰਨਾਕ ਗੱਲ ਹੈ ਉਸ ਟਾਈਮ ਤੋਂ ਘੱਟੋ ਘੱਟ ਜਿਹੜੀ ਐਡਮਿਨਿਸਟ੍ਰੇਸ਼ਨ ਸੀ ਤੇ ਪੁਲਿਸ ਸੀ ਉਹਦੇ ਵਿੱਚ ਥੋੜੇ ਲੋਕ ਉਸ ਮੂਵਮੈਂਟ 'ਚ ਸ਼ਾਮਲ ਸਨ ਇਸ ਮੂਵਮੈਂਟ ਦੇ ਵਿੱਚ ਮੈਨੂੰ ਯਾਦ ਹੈ ਇਹਨਾਂ ਨੂੰ ਵੀ ਵੱੱਧ ਜਿਹੜੀ ਅੱਜ ਦੀ ਪੰਜਾਬ ਪੁਲਿਸ ਹੈ ਤੇ ਪੰਜਾਬ ਦਾ ਤੌਰ ਜਿਹੜਾ ਸਾਰਿਆਂ ਨੂੰ ਇੱਕ ਬੜਾ ਸਾੱਚਾ ਪੰਜਾਬ ਦਾ ਅੱਜ ਦੇ ਇਸ ਤੌਰ ਦੇ ਵਿੱਚ ਜਿੰਨਾ ਗੈਂਗਸਟਰ ਭਾਈਵਾਲ ਨੇ ਇਹਨਾਂ ਨੂੰ ਵੱੱਧ ਪੰਜਾਬ ਦੀ ਜਿਹੜੀ ਪੁਲਿਸ ਭਾਈਵਾਲ ਜਿਹੜੀ ਜਾਣਕਾਰੀ ਮਿਲੀ ਹੈ ਜਿਸ ਟਾਈਮ ਗੋਲੀਆਂ ਦਾ ਸ਼ਿਕਾਰ ਸਰਪੰਚ ਸਾਹਿਬ ਨੂੰ ਕੀਤਾ ਗਿਆ 45 ਮਿੰਟ ਬਾਅਦ ਪੁਲਿਸ ਪਹੁੰਚੀ ਜਿੱਤੇ 34 ਮਿੰਟਾਂ ਬਾਅਦ ਤੁਸੀਂ ਪਹੁੰਚੇ ਹੋ ਤਾਂ ਕੀ ਆਸ-ਉਮੀਦ ਰੱਖ ਸਕਦੇ ਸਾਰੇ ਵਿਅਕਤੀ ਦਾ ਅੰਧਵਿਸ਼ਵਾਸ ਰਾਈਟ ਹੈ ਕਿ ਜਿਸ ਸੁਪਰੇ ਵਿੱਚ ਰਹਿ ਜਾਈਆਂ ਜਿਸ ਦੇਹ ਚ ਰਹਿ ਜਾਂ ਉਹਦੀ ਜ਼ਿੰਦਗੀ ਉਹਦੇ ਪਰਿਵਾਰ ਦੀ ਜ਼ਿੰਦਗੀ ਉਹਦਾ maal ਉਹਦੀ ਜਾਇਦਾਦ ਮਹਿਬੂਸ ਕਰਨਾ ਦੇਸ਼ ਦੀ ਸਰਕਾਰ ਦਾ ਤੇ ਸੂਬੇ ਦੀ ਸਰਕਾਰ ਦਾ ਫਰਕ ਇਹ ਇੱਕ ਥਾਂ ਪਾਸੇ ਬਾਹ ਹਸਤਾਚਪਿਆ ਹੋਏ ਦੂਜੇ ਪਾਸੇ ਪਰਿਵਾਰ ਆਪਣੀ ਸੋਝ ਦੀ ਮੰਗ ਕਰਦਾ ਹੋਏ ਇਹ ਭੁੰਗੇ ਬੋਲੀ ਸਰਕਾਰ ਨਹੀਂ ਹੈ ਮੈਂ ਮੁਸਲਮਾਨ ਆ ਜਿਹਾ ਐਸੇ ਐਸੇ ਸਪੀਨੂ ਮंजे 파ਰਖ ਸਾਹਿਬ ਇਨੀ ਜਾਣ ਹੀ ਨਹੀਂ ਰੱਖਦੇ ਕਿ ਥੇ ਰਹਿੰਦੀ ਧਰੋਂ ਵਸੀ ਕਿਉਂ ਤੇ ਐਸਐਸਪੀ ਲੱਗਣ ਵਾਸਤੇ ਹੋਲਾ ਮਤਲਬ ਤੁਹਾਨੂੰ ਕੋਈ ਨਾ ਕੋਈ ਲਾਭ ਨਹੀਂ ਹੁੰਦਾ ਉਹ ਐਸਐਸਪੀ ਲੱਗਣ ਦਾ ਜੇ ਤੁਹਾਨੂੰ ਲਾਭ ਹੀ ਕੋਈ ਨਹੀਂ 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 ਜਲਾਦਤ ਕਿਉਂ ਚਾਹਦੇ ਪਹਿਲੇ ਤੁਹਾਨੂੰ ਜ਼ਲੀਲ ਕਰਕੇ ਇਸੇ ਐਸਐਸਪੀ ਨੂੰ ਇਸੇ ਦੀ ਸਰਕਾਰ ਨੇ ਮਹਾਨੀ ਚੋਂ ਕੱਢਿਆ ਹੋਰਾਂ ਕਿ ਤਰ੍ਹਾਂ ਕੰਮ ਕਰ ਦਿੱਤਾ ਸਾਰੇ ਨਾ ਕੋਹ ਪੰਜਾਬ ਦੇ ਵਿੱਚ ਸਾਰੇ ਮਾ ਗੈਂਗਸਟਰਾਂ 'ਤੇ ਬਹੁਤ ਪ੍ਰਭਾਵਿਤ ਹੈ ਕੋਈ ਪੁਲਿਸ ਜਿਸਟਿਕ ਅਧਿਕਾਰੰਤਾਂ। ਇਹ ਨਹੀਂ ਕਿ ਬਾਕੀ ਦੇ ਸੁਖਰੂ ਨੇ। ਸਾਰੇ ਮਾ ਗੈਂਗਸਟਰ ਇਹ ਐਸਟੇਫੋਰਟੀਆਂ ਦਾ ਦੌਰ ਹੈ। ਇਸ ਪੁਲਿਸ ਜਿਸਟਿਕ ਦੇ ਵਿੱਚ ਤਰਲਦਾਰ ਜ਼ਿਲ੍ਹੇ ਦੇ ਵਿੱਚ। ਤੇ ਆਹੀ ਤੁਹਾਡਾ ਕਰਨਤਾਂ ਦਾ ਜਿਹੜਾ ਪੁਲਿਸ ਜਿਸਟਿਕ ਹੈ। ਇਲਾਕਾ ਨੂੰ ਉਸ ਐਸਐਸਪੀ ਨੂੰ ਦੱਸਦੀ ਲੋੜ ਨਹੀਂ। ਇਹ ਧਰਨਾ ਮੰਨਦੀ ਜੀਰਾ ਸਾਹਿਬ ਰੋਡ ਨਹੀਂ। ਕੈਨੇਡੀ ਜ਼ਮੀਰ ਜਾਗਦੀ ਹੁੰਦੀ ਭਗਵੰਤ ਜੀ ਜਿਹੜਾ ਹੋਮ ਮਿਨਿਸਟਰ ਤੇ ਬਖਵੰਤਰੀ ਹੈ ਯਾਤੋਂ ਤੇ ਡੀਜੀਪੀ ਦੀ ਯਾਤੋਂ ਤੇ ਰੇਂਜਰ ਈਆਰਜੀ ਦੀ ਯਾਤੋਂ ਤੇ ਅਸੈਸਮੀ ਦੀ ਕਿ ਸਾਡੇ ਨੌਜਵਾਨ ਵੀਰਾਂ ਨੂੰ ਆਪਣੇ ਪਰਿਵਾਰ ਤੇ ਆਪਣੇ ਪਰਿਵਾਰ ਵਾਸਤੇ ਆਜੇ ਕੇ ਸਿਵਲ ਸੈਕਟਰੀਰ ਦੇ ਕੋਲ ਆ ਕੇ ਮੰਗਨੀ ਸੀ ਕਰਨੀ ਤੋ ਮੈਂ ਇਹ ਗੱਲ ਜੀ ਆ ਸਭ ਕਹਾਂ ਤਾ ਗੁਰਮੀਲ ਸਿੰਘ ਹੁਣੀ ਸਾਡੇ ਪਰਿਵਾਰ ਦੇ ਜੀ ਇਹਨਾਂ ਸੀ ਲੜਾਈ ਤੋੜ ਸਕਦਾ ਜਿੰਨਾਂ ਨਾਲ ਵੀ ਹੋਏਗੀ ਉਹਨਾਂ ਨੂੰ ਕੀਮਤ ਅਦਾ ਕਰਤੀ ਰੱਖੀ ਸਾਨੂੰ ਭਾਵੇਂ ਗਵਰਨਰ ਕੋ ਜਾਣਾ ਪਵੇ ਭਾਵੇਂ ਕਿਤੇ ਵੀ ਲੜਾਈ ਲੜਨੀ ਪਵੇ ਮੈਂ ਆਪਣੇ ਸਾਰੇ ਸਾਥੀਆਂ ਨੂੰ ਵੇਦੀ ਕਰੂੰ ਵਿਸ਼ੇਸ਼ ਤੌਰ ਸਰਨਤਾਰ ਜਨਤ ਦੇ ਭਾਵੇਂ ਤਰੰਤ ਅਸੈਂਬਲੀ ਹਲਕੇ ਦੇ ਹੁਣ ਭਾਵੇਂ ਪਟੀ ਤੋਂ ਹੁਣ ਭਾਵੇਂ ਖਡੂਰ ਸਾਹਿਬ ਤੇ ਹੁਣ ਭਾਵੇਂ ਖੇਮਗਨ ਤੋਂ ਹੁਣ ਮੇਰੇ ਵੀਰੋ ਸਾਡਾ ਸਾਰਿਆਂ ਦਾ ਭਰਮ ਜਿੱਦਾਂ ਅਤਵਾਦ ਵੇਲੇ ਕੋਈ ਪਰਿਵਾਰ ਸੇਕ ਤੋਂ ਨਹੀਂ ਸੀ ਬਚਿਆ ਐਸਾ ਹੀ ਗੈਂਗਸਟਰ ਦੇ ਸੇਕ ਤੋਂ ਕਿਸੇ ਨੇ ਨਹੀਂ ਜਬਚਣਾ ਸਾਰੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਏਗਾ ਇੱਕ ਹੋ ਕੇ ਲੜਾਈ ਲੜੀ ਬੈਗੀ ਐਥੇ ਕੋ ਨੰਬਰ ਬਣਾਉਣ ਦੀ ਗੇਮ ਨਹੀਂ ਅੱਜ ਇਸ ਦਾ ਗੁਰਮੀਤ ਸਿੰਘ ਦੀ ਵਾਰੀ ਆਈ ਏ ਕੱਲ ਕਿਸੇ ਦੇ ਵੀ ਆਸਰ ਗੇਰੀ ਗੁਜ਼ਾਰੇ ਕੇ ਸਾਰੇ ਭਰਾਵਾਂ ਨੂੰ ਕਿਸਾ ਗੁਰਮੀਤ ਸਿੰਘ ਸਾਡੇ ਪਰਿਵਾਰ ਦੇ ਜੀਸ ਹਨ ਇਹ ਲੜਾਈ ਨੂੰ ਤੋੜ ਤੱਕ ਆਪਾਂ ਲੈ ਕੇ ਜਾਈਏ ਜਿਨ੍ਹਾਂ ਲੋਕਾਂ ਨੇ ਇਹ ਐਕਸ਼ਨ ਕੀਤਾ ਉਹਨਾਂ ਤੇ ਪੁਲਿਸ ਬੰਦੀ ਹੋਈ ਕਾਰਵਾਈ ਕਰੇ ਇਮੀਡੀਏਟ ਕਾਰਵਾਈ ਕਰੇ ਇਹਨਾਂ ਨੂੰ ਸਕਿਉਰਿਟੀ ਪ੍ਰਦਾਨ ਕਰੇ ਮੈਨੂੰ ਵੀ ਜੇਥੇ ਲੋੜ ਪੈਗੀ ਉਹ ਵੀ ਟੁਟਾ ਕਿਰਦਾ ਲੀਡਰ ਹੋਰ ਬਚੋ ਮੈਂ ਵੀ ਮਦਦ ਪੂਰੀ ਕਰਾਂਗਾ ਚੱਟ ਕੇ ਕਰਾਂਗਾ ਸੋਡੀ ਮੇਟਕਿਚੇ ਸਮੂਚੀ ਪੰਜਾਬ ਦੀ ਕਾਂਗਰਸ ਦੀ ਸਾਰੀ ਜਵਾਨ ਗੁਰਵਾਨਾ ਸਾਹਿਬ ਨੇ ਵੇਰ ਕਰਦੀ ਆਂਦੇ ਟਾਈਮਾਂ ਦੇ ਵਿੱਚ ਇੱਕੇ ਵੀ ਬਾਏ ਇਲੈਕਸ਼ਨ ਹੋਣ ਵਾਲੀ ਤਰ੍ਹਾਂ ਮੈਂ ਪਹਿਲੇ ਤੇ ਅੰਦਰ ਵਾਸੀਆਂ ਨੂੰ ਕਿ ਮੇਰੀ ਗੱਲ ਸੁਣੋ ਮੁੱਚੇ ਪੰਜਾਬ ਚਾਹੇ ਸੁਣੀ ਜਾਂਦੀ ਹੈ ਕੰਨ ਲਾ ਕੇ ਸਰਕਾਰ ਵੀ ਸੁਣਦੀ ਹੋएगी ਤੇ ਵਿਰੋਧੀ ਵੀ ਸੁਣਦੇ ਹੋ ਆ ਚੰਗੀ ਤਰ੍ਹਾਂ ਤੁਸੀਂ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਇਜ਼ਾ ਲਾ ਲਓ ਕਿ ਸਰੰਤਾਂ ਦੇ ਵਿੱਚ ਵੀ ਜਿਵੇਂ ਕਿਸੇ ਸੰਗਠਨ ਜਾਂ ਪੋਲਿਟਿਕਲ ਜਮਾਤਾਂ ਦੇ ਕੈਂਡੀਡੇਟ ਗਲੇ ਕੀਤੇ ਉਹਨਾਂ ਦੇ ਪਛੋਕੜ ਵਾਸਤੇ ਉਹਨਾਂ ਦੇ ਹੱਥ ਜੋੜ ਕੇ ਧਿਆਨ ਕਰ ਇਸ ਕਸੇਮ ਦੇ ਹਾਲਾਤ ਅਸੀਂ ਜਾਦੇ ਪੰਜਾਬੀ ਜਿਹੜੇ ਇਹ ਵਤਨ ਕਿਸਮਤੀ ਦੇ ਨਾਲ ਅਸੀਂ ਬੜੀ ਸੇਤੀ ਸੈਂਟੀਮੈਂਟਲ ਹੋ ਜਾਂਦੇ ਰਾਜ ਕਰਨ ਵਾਲੇ ਲੋਕ ਹੋਣੇ ਚਾਹੀਦੇ ਜਿਹਨਾਂ ਬੱਚਾ ਤਜਰਬਾ ਹੋਏ ਜਿਹਨੇ ਦੇਸ਼ ਭਗਤ ਹੋਵੇ ਸੂਬੇ ਦੇ ਹੱਥ ਵਾਸੀ ਨੂੰ ਭਾਵੇਂ ਕਿਸੇ ਧਰਮ ਨਾਲ ਕਿਸੇ ਜਾਤ ਨਾਲ ਤਲਕ ਰੱਖਦਾ ਹੋਵੇ ਉਹ ਜੀ ਜਾਨ ਸੁਰੱਖਿਤ ਕਰਨੀ ਉਹ ਜੀ ਕੋਈ ਵਾਰੀ ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ ਕਿ 1980 ਦਾ ਘੌਰ ਵੀ ਸਾਡੇ ਦਾਸ ਨੇ ਵੇਖਿਆ ਮੈਨੂੰ ਐ ਹੀ ਨਜ਼ਰ ਆਉਂਦਾ ਕਿ ਤਾ ਉਹਦਾ ਰੈਪਲੀਕਾ ਹੀ ਜੋ ਉਹਨਾਂ ਜਾਂਦਾ ਸੀ ਇਸ ਤਰ੍ਹਾਂ ਦੇ ਹਾਲਾਤ ਹੀ ਬਣੇ ਇਹ ਫੇਰ ਦੋਈ ਵਾਰ ਉਹੀ ਹਾਲਾਤ ਇੱਥੇ ਪੈਦਾ ਹੋਏ ਨੇ ਹਰ ਪੰਜਾਬੀ ਨੂੰ ਇੱਥੇ ਹੁੰਦੀ ਲੋੜ ਗੈਰ ਤੇ ਜ਼ਰਬੇਕਾਰ ਸਰਕਾਰਾਂ ਤੇ ਗੈਰ ਤੇ ਜ਼ਰਬੇਕਾਰ ਮੁਕਤ ਨਹੀਂ ਹਨ ਉਪਰੰਗ ਤੁਸੀਂ ਵੇਖੀਓ ਪੰਜਾਬ ਇੱਕ ਪਾਸੇ ਡੁੱਬਿਆ ਅਨੇਕਾਂ ਜਾਨਾਂ ਜਿਹੜੀਆਂ ਨੇ ਹਲੰਦ ਵਿੱਚ ਤਬਾਹ ਹੋ ਗਈਆਂ ਖਤਮ ਹੋ ਗਈਆਂ ਹਜ਼ਾਰਾਂ ਦੀ ਤਰ੍ਹਾਂ ਦੇ ਵਿੱਚ ਛੱਡੀਆਂ گاਵਾ ਮੱਜਾਂ ਜਿਹੜੀਆਂ ਨੇ ਕਿੱਲੇ ਰਸੇ ਖੁੱਲੇ ਛੱਡ ਕੇ ਉਹਨਾਂ ਨੂੰ ਖੁਦੇ ਛੱਡ ਦਿੱਤਾ ਗਿਆ ਤੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਨਾਲ ਦੇ ਦੇਸ਼ ਦੇ ਵਿੱਚ ਕੁਝ ਜੂਤ ਗਿਆ ਉਹ ਮਰ ਗਿਆ ਉਥੇ ਪਹੁੰਚ ਗਿਆ ਕੋਈ ਇੱਥੇ ਪੁੱਛਣ ਵਾਲਾ ਤੁਸੀਂ ਡਰਾਮਾ ਵੇਖਿਆ ਇਹਨਾਂ ਦੀ ਸਰਕਾਰਾਂ ਦਾ ਕੁ ਥੋੜੀ-ਮੋਟੀ ਸ਼ਰਮ ਆਏ ਇਹਨਾਂ ਲੋਕਾਂ ਨੂੰ ਹੈ 500 ਬੰਦਾ ਸੀ ਇਹ ਸਿਕਿਉਰਿਟੀ ਦਾ ਲਾਲ ਇਹ ਵਿਖਾਇਆ ਗਿਆ ਮੁੱਖ ਮੰਤਰੀ ਸਾਹਿਬ ਬਿਲਕੁਲ ਜੀ ਜਸਾ ਸਰਦਾਰ ਪੰਜਾਬੀ ਸਿਰਕ ਤੇ ਬਹਿ ਕੇ ਪ੍ਰਸ਼ਾਦਾ ਛਕਦਾ ਇੱਕ ਬੁਲਕੀ ਹੀ ਚੱਗੀ ਸੀ ਸਾਰਾ ਕੁਝ ਛੋਟੇ ਸਿਕਿਉਰਟੀ ਵਾਲੇ ਨਾਲ ਹੀ ਲੈ ਗਏ ਫਿਰ ਉਹ ਜਿਹੜੀ ਬੀਬੀ ਨੂੰ ਮਿਲੇ ਨੇ ਜਿਹਨੇ ਬਹੁਤ ਵੱਡੇ ਅੰਸੂ ਭਾਂਗੇ ਰੋਦੇ ਰੋ ਮੁੱਖੋਂ ਜਿਉ ਸਾਹਤ ਹੋ ਗਿਆ ਕਿ ਬੀਬੀ ਇਹਨਾਂ ਦੀ ਪਾਰਟੀ ਦੀ ਫਲੋਪੁਰ ਹਲਕੇ ਦੇ ਵਿੱਚ ਇਹਨਾਂ ਦੀ ਇੱਕ ਆਫਿਸ ਬੈਠ ਰਹੀ ਜਿਹੜੀ ਘਰ ਦੇ ਨਾਲ ਇੱਕੇ ਪਹੁੰਚ ਤੁਸੀਂ ਵੇਖੋ ਕਿ ਨਹੀਂ ਬਸ ਤੁਸੀਂ ਡੁੱਬਾ ਡੁੱਬ ਰਹੇ ਆਂ ਪ੍ਰਵਾਤਮਾ ਤੇ ਜ਼ਲੂਰ ਕਹਿਰ ਟਾਇਆ ਅੱਜ ਮੈਂ ਸਾਹਮਣੇ ਸਾਰਾ ਕੁਝ ਮੈਨਮੇਡੇ ਕੰਮ ਹੋਇਆ ਸਰਕਾਰ ਪਿਆਰ ਗਈ ਇੱਕ ਪਾਸੇ ਤੁਸੀਂ ਵੇਖੋ ਫਸਲਾਂ ਦਾ ਨੁਕਸਾਨ ਦੂਜੇ ਪਾਸੇ ਜਾਨਾਂ ਦਾ ਨੁਕਸਾਨ ਲੋਕਾਂ ਨੂੰ ਬਿਲਕੁਲ ਪ੍ਰਵਾਤਮਾ ਤੇ ਸਾਰੇ ਛੱਡ ਦਿੱਤਾ ਇਹਦੀ ਬੁਝਾਲੇ ਸੇ ਸਾਰੇ ਪ੍ਰਵਾਤਮਾ ਜੇਸੀ ਸਾਬ ਗੁਰਮੀਤ ਸਿੰਘ ਹੋਣਾ ਤੇ ਜਿਹੜਾ ਬਹੁਤ ਫ਼ਰੀਜ਼ੁਰੂ ਹੋ ਗਿਆ ਪਰਿਵਾਰ ਨੂੰ ਜਸਟਿਸ ਦਿਵਾਣੀ ਇਹ ਸਾਡਾ ਆਪਣਾ ਪਰਿਵਾਰ ਹੈ ਸਾਡੇ ਜਥੇਬੰਦੀ ਦੇ ਸਾਥੀ ਜਿਹੜਾ ਟਾਂਗਿਆ ਉਹਨੇ ਇੰਪੋਰਟੈਂਟ ਗਰੀਸ ਸਰ ਸਾਡੇ ਬਲਾਕ ਦੇ ਪ੍ਰਧਾਨ ਸਰ ਆਪਣੀ ਜ਼ਿੰਮੇਵਾਰੀ ਦੇ ਮੱਦੇ ਹੋਏ ਸਾਡੇ ਭਾਰਤਿਆ காங்கிரஸ் ਦੇ ਪ੍ਰਧਾਨ ਵੀ ਇੱਥੇ ਪਹੁੰਚੇ ਨੇ ਸਾਡੇ ਬਹੁਤ ਸਾਰੇ ਸਾਥੀ ਇਸ ਜ਼ਿਲ੍ਹੇ ਦਾ ਤੁਹ ਲੱਕ ਰੱਖਦੇ ਹੋਏ ਜੀਰਾ ਸਾਹਿਬ ਉਹ ਵੀ ਇੱਥੇ ਪਹੁੰਚੇ ਵੀ ਦਾਸਵੀ ਸਪੈਸ਼ਲਿਸਟ ਇਹ ਪਰਵਾਰ ਨੂੰ ਦੱਸਣ ਵਾਸਤੇ ਜਿਹੀ ਸੋਲੀਡੈਰਿਟੀ ਦੇ ਵਿੱਚ ਤੁਹਾਡੇ ਨਾਲ ਅਸੀਂ ਇੱਥੇ ਪਹੁੰਚੇ ਅਕਾਇਦਾ ਤੌਰ ਹਰ ਖੁਸ਼ੀ ਤੇ ਗਮੀ ਦੇ ਵਿੱਚ ਮੈਂ ਆਪਣੇ ਅਜ਼ੀਜ਼ ਨੂੰ ਕਿਹੜਾ ਚਾਹਾਂ ਚਾ ਗੁਰਬੇਸ ਨੂੰ ਤੇ ਬੇਟੇ ਨੂੰ ਚਾ ਬੰਦੀਸ਼ ਨੂੰ ਹਮੇਸ਼ਾ ਤੁਹਾਡਾ ਜਿੰਨਾ ਜੇ ਥੀਉਂਦੇ ਆ ਤੁਹਾਡਾ ਸਾਥਨ ਭਾਵਾਂਗੇ ਸਾਥਰੀ ਅਸੀਂ ਛੱਜਾਂਗੇ ਅਸੀਂ ਤੁਹਾਡੀ ਲੜਾਈ ਤੋੜ ਤੱਕ ਲੈ ਕੇ ਜਾਵਾਂਗੇ ਜੀਰਾ ਸਾਹਿਬ ਨੇ ਜਿੱਦਾਂ ਦੱਸਿਆ ਕਿ 임राज चौहान ਜਿਹੜੇ ਸਾਡੇ ਐਗਰੀਕਲਚਰ ਮੰਤਰੀ ਨੇ ਸਾਡੇ ਮੈਂਬਰ ਆਫ ਪਾਰਲੀਮੈਂਟਸ ਨੇ ਕਾਂਗਰਸੀਆਂ ਨੇ ਪਰੇਸ਼ ਗਾਂਗਰਸ ਪ੍ਰਧਾਨ ਨੇ ਤੇ ਅਸੀਂ ਇਕੱਠਿਆਂ ਉਹਨਾਂ ਕੋਲ ਵਕਤ ਵੀ ਮੰਗਿਆ ਕਿਸਾਨਾਂ ਦੀ ਗੱਲ ਵੀ ਅਸੀਂ ਰੱਖਣੀ ਹੈ ਆਪਣੇ ਏਰੀਆズ ਦੀ ਧਵਾਡ ਵੀ ਅਸੀਂ ਰੱਖਣੀ ਹੈ ਜੇ ਉਥੇ ਇਹਨਾਂ ਅਫਸਰਾਂ ਦੇ ਨਾਲ ਆਂਦੇ ਜਿਹੜਾ ਜਿੱਥੋਂ ਤੱਕ ਹੀ ਜਾਣ ਦੀ ਲੋੜ ਪਈ ਇਸ ਗੁੰਗੀ ਬੋਲੀ ਅੰਨੀ ਸੱਤਾ ਦੇ ਕੰਨਾਂ ਤੇ ਅੱਖਾਂ ਵਿੱਚ ਸਿੱਖੋ ਲਗੇ ਮੈਂ ਯਕੀਨ ਦਿਵਾਉਣਾ ਚਾਹਦਾ ਆਪਣੇ ਅਜੀਜ਼ ਜኑ ਸੰਜੀਤ ਸਿੰਘ ਜੀ ਨੂੰ ਤੇ ਬਾਕੀ ਸਾਰੇ ਸਾਥੀਆਂ ਨੂੰ ਕਿ ਆਪਾਂ ਜੱਟ ਕੇ ਮੋਰਚਾ ਇੱਥੇ ਘੜੀ ਕੇ ਰੱਖਣਾ ਹੈ ਅਗੇ ਤੁਹਾਡੇ ਨਾਲ ਹਰ ਕਦਮ ਤੇ ਜਿਸੇ ਸੁਨੋਸੀ ਮਿਲਦੇ ਆਗੇ ਦਿਨਾਂ ਵਿੱਚ ਅਜੀਰਾ ਸਾਹਿਬ ਸਾਡੀ ਬੱਚਾ ਵੀ ਹੈ ਕਦੇ ਦਿਨ ਚ ਪ੍ਰਧਾਨ ਜੀ ਨਾਲ ਗੱਲ ਕਰਕੇ ਕਿਤੇ ਡੈਲੀਗੇਸ਼ਨ ਕਵਰੇ ਸਾਥ ਕੋਲ ਕਿਉਂਕਿ ਜੋ ਅਜਿਹਾ ਗੁਰਬੇਰ ਸਿੰਘ ਨਾਲੇ ਪ੍ਰਵਾਨਨਾ ਹੋਇਆ ਹਰ ਪਿੰਡ ਸਾਰੇ ਅਸੈਂਬਲੀ ਹਲਕਿਆਂ ਦੇ ਵਿੱਚ ਹਰ ਰੋਜ਼ ਲੋਕ ਜਿਹੜੇ ਉਹ ਸਾਡੇ ਕੋਲ ਆਉਂਦੇ ਨੇ ਅਸੀਂ ਐਸਐਸਪੀ ਨੂੰ ਕਹਿੰਨੇ ਆ ਈਐਜੀਆਂ ਨਾਲ ਗੱਲ ਕਰਦੇ ਉੱਥੇ ਵੀ ਗੱਲ ਕਰਦੇ ਗੰਬੀਰਤਾ ਇਹਨਾਂ ਨੂੰ ਇਹ ਫੋਰਸੇਸ 'ਚ ਬਹੁਤ ਘੱਟੇ ਮੈਂ ਵੀ ਗੱਲ ਕੀਤੀ ਸੀ ਮੇਰੀ ਗੱਲ ਸਾਡੇ ਇੱਕ ਸਾਥੀ ਨੇ ਐਸਐਸਪੀ ਨਾਲ ਕਰਾਈ ਸੀ ਮੈਂ ਇਹ ਗੱਲ ਕਹੀ ਸੀ ਆ ਮੌਜੂਦਾ ਐਸਐਸਪੀ ਨੂੰ ਕਿ ਮੈਨੂੰ ਬੜਾ ਅਫਸੋਸ ਹੈ ਫਾਰਕਸ਼ਾ ਮੈਨੂੰ ਪਤਾ ਲੱਗਾ ਚਾਰ ਬਾੜ ਸਰਪੰਚ ਸਾਹਿਬ ਨੇ ਸਾਡੇ ਬਲੌਗ 'ਤੇ ਪਾ ਦਿਆ ਤੁਹਾਡੇ ਨਾਲ ਆਪਣੀ ਸਟੋਰੀ ਦਾ ਜ਼ਿਕਰ ਕੀਤਾ ਸੀ ਕਿ ਤੁਸੀਂ ਉਸ ਗੱਲ ਨੂੰ ਗੰਬੀਰਤਾ ਨਾਲ ਲਿਆ। ਕਿ ਅਜੇ ਪ੍ਰੋਫੈਸ਼ਨਲ ਪੁਲਿਸ ਅਫਸਰ ਤੁਸੀਂ ਇਮਾਨਦਾਰੀ ਨਾਲ ਆਪਣੀ ਡਿਊਟੀ ਨਿਭਾਈ ਹੁੰਦੀ ਤਾਂ ਇਹ ਐਡਾ ਨੇਕਾਦ ਵੀ ਜਿਵੇਂ ਸਾਰੇ ਏਰੀਆ ਵਿੱਚ ਉਹਦੀ ਦੇਖਨੀਤੀ ਤੇ ਉਹਨਾਂ ਦੀ ਸੋਚ ਕਰਨ ਬਹੁਤ ਜ਼ਿਆਦਾ ਇੰਦਰੀ ਸੀ ਅੱਜ ਬਹੁਤ ਕੀਮਤੀ ਜਾਨ ਬਚਾਈ ਦੱਸ। ਅਗ ਮਿਲੂਗਾ ਕਿ ਐਸਾ ਸੋਚਿਆ ਇਨੂੰ ਨੂੰ ਕਿਹਾ ਸੀ ਕਿ ਬਾਜਾ ਸਾਹਿਬ ਇਹ ਤੋਂ ਪਹਿਲਾਂ ਉਹ ਸ਼ਾਇਦ ਕਿਹਾ ਗਿਆ ਹੋਵੇ ਮੈਨੂੰ ਨਹੀਂ ਕਿਹਾ ਮੈਨੂੰ ਹੁਣ ਇਸ ਗੱਲ ਦਾ ਪਤਾ ਨਹੀਂ ਕਿਹੜੀ ਗੱਲ ਉਹਨੇ ਮੈਨੂੰ ਗੱਲ ਕਹੀ ਕਿਉਂਕਿ ਇਹ ਨੂੰ ਆਇਆ ਨੂੰ ਵੀ ਦੋ ਦਿਨ ਵੀ ਨਹੀਂ ਹੋਏ ਤੇ ਮੇਰੇ ਅਕਲ ਦੋ ਦਿਨ ਮਿੰਨਾਂ ਦਾ ਆਇਆ ਪਰਵਾਹ ਇਸ ਦੀ ਜਾਣਕਾਰੀ ਕਿੱਥੇ ਰੱਖਦਾ ਹੋਵੇਗਾ ਅੱਜ ਇਹ ਚੌਥੇ ਪਿਤਾਈ ਸੀ ਸਾਡੇ ਅਫਸਰ ਤੁਸੀਂ ਵੀ ਸਾਡੀ ਜ਼ਿੰਮੇਵਾਰੀ ਹੋ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਸਾਰੇ ਪਰਵਾਰਾਂ ਨੇ ਵੀ ਬਹੁਤ ਜੀਤਾਂ ਲਵਾਈਆਂ ਨੇ ਅਸੀਂ ਤੁਹਾਡੇ ਦੁੱਖ ਨੂੰ ਸਮਝਦੇ ਹਾਂ ਸਾਰੇ ਪਰਵਾਰਾਂ ਨੇ ਵੀ ਆਪਣੇ ਦੇਸ਼ ਦੇ ਕਾਰਨ ਆਪਣੇ ਸੁਭਗੇ ਕੰਮਾਂ 'ਚ ਸਾਥਾ ਦਿੱਤੀਆਂ ਨੇ ਇਸ ਹਮਲੇ ਤੁਸੀਂ ਉਹ ਅਸੀਂ ਵੀ ਉਸੇ ਵਰਗੇ ਸੀ ਜਦੋਂ ਸਾਡੇ ਪਿੰਡ ਜਦੋਂ ਆਪ ਦੇ ਵਿੱਚ ਕਿਸ ਦੀ ਝਾਦੀ ਵਾਸਤੇ ਜਦੋਂ ਸੁਭਗੇ ਦੇ ਅਮਨ ਕਾਨੂੰਨ ਨੂੰ ਬਹਾਲ ਕਰਨ ਵਾਸਤੇ ਜਦੋਂ ਦੀ ਸਾਡੀ ਵਾਅਦਾ ਦੀ ਗੱਲ ਕਰਦੇ ਸੀ ਉਹ ਇਸ ਤਰ੍ਹਾਂ ਹੋਇਆ ਸਰ ਸੋ ਪ੍ਰਮਾਤਮਾ ਤੇ ਵਿਸ਼ਵਾਸ ਰੱਖਣਾ 파ਟੀ ਵਿੱਚ ਵਿਸ਼ਵਾਸ ਰੱਖਣਾ ਤੁਹਾਡੇ ਦੁੱਖ ਨੂੰ ਅਸੀਂ ਬਹੁਤ ਜ਼ਿੰਮੇਵਾਰਤਾ ਨਾਲ ਸਮਝਦੇ ਹਾਂ ਕਿਉਂਕਿ ਤੁਹਾਡੇ ਅੱਜ ਮਨਤੇ ਗੁਜ਼ਰ ਰਹੀ ਹੈ ਕਈ ਸਾਲ ਪਹਿਲੇ ਸਾਡੇ ਵੀ ਐਸਾ ਹੀ ਜਿਹੜਾ ਨਿਮਾਸ ਤੇ ਮੰਨ ਤੇ ਇਹ ਮੁਸ਼ਕਲ ਘੜੀਆਂ ਵਿੱਚੋਂ ਅਸੀਂ ਨਿਕਲੇ ਹਾਂ ਦੇ ਕੋਈ ਪ੍ਰਵਾਹ ਨਹੀਂ ਕਰਦੇ ਗੁਰੂ ਮਹਾਰਾਜ ਸਾਹਿਬ ਦਾ ਆਸਰਾ ਲੈ ਕੇ ਚੱਲਣਾ ਉਹਨਾਂ ਦੇ ਹੀਰਵਾਦ ਨਾਲ ਚੱਲਣਾ ਪਾ ਕੇ ਤੁਹਾਡੇ ਨਾਲ ਹਰ ਕਦਮ ਨਾਲ ਕਦਮ ਉੱਤੇ